Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਮਾਰਕ ਕਾਰਨੀ ਬਣੇ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ। ਪ੍ਰਧਾਨ ਮੰਤਰੀ ਬਣਦਿਆਂ ਕੈਬਨਿਟ ਨੇ ਕੰਜ਼ਿਊਮਰਸ ਤੋਂ ਕਾਰਬਨ ਟੈਕਸ ਕੀਤਾ ਖਤਮ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਜਨਵਰੀ ਮਹੀਨੇ 'ਚ ਹੋਈਆਂ 152 ਮੌਤਾਂ, ਲਗਾਤਾਰ 3 ਮਹੀਨਿਆਂ ਤੋਂ ਪੋਜ਼ਿਟਿਵ ਟ੍ਰੈਂਡ ਆ ਰਹੇ ਨੇ ਸਾਹਮਣੇ। ਕੁਆਂਟਲਨ ਯੂਨੀਵਰਸਿਟੀ ਦਾ 49 ਮਿਲੀਅਨ ਦਾ ਰੈਵਨਿਊ ਹੋਇਆ ਲਾਸ, ਆਉਣ ਵਾਲੇ ਸਮੇਂ 'ਚ ਹੋਣਗੀਆਂ ਲੇ ਆਫਸ, ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਣ ਕਾਰਨ ਪਿਆ ਫਰਕ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਮਾਰਕ ਕਾਰਨੀ ਵੱਲੋਂ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ ਦੇ ਤੌਰ ਤੇ ਅੱਜ ਸਹੁੰ ਚੁੱਕ ਲਈ ਗਈ ਹੈ ਤੇ ਉਹਨਾਂ ਦੀ ਕੈਬਨਿਟ ਦੇ ਵਿੱਚ ਜ਼ਿਆਦਾਤਰ ਚਿਹਰੇ ਪ੍ਰਧਾਨ ਮੰਤਰੀ ਸਾਬਕਾ ਜਸਟਿਨ ਟਰੂਡੋ ਹੋਰਾਂ ਦੀ ਕੈਬਨਿਟ ਦੇ ਨੇ ਤੇ ਤਿੰਨ ਨਵੇਂ ਚਿਹਰਿਆਂ ਨੂੰ ਵੀ ਮੌਕਾ ਦਿੱਤਾ ਗਿਆ। ਆਪਣੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਮਾਰਕ ਕਾਰਨੀ ਹੋਰਾਂ ਦੇ ਵੱਲੋਂ ਆਮ ਕੈਨੇਡੀਅਨਸ ਤੋਂ ਕਾਰਬਨ ਟੈਕਸ ਖਤਮ ਕੀਤਾ ਗਿਆ। 59 ਸਾਲ ਦੇ ਮਾਰਕ ਕਾਰਨੀ ਵੱਲੋਂ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ ਵਜੋਂ ਹਲਫ ਲੈ ਲਈ ਗਈ ਹੈ। ਆਟਵਾ ਦੇ ਰਾਈਡੋ ਹਾਲ ਦੇ ਵਿੱਚ ਗਵਰਨਰ ਜਨਰਲ ਮੈਰੀ ਸਾਈਮਨ ਵੱਲੋਂ ਉਹਨਾਂ ਨੂੰ ਹਲਫ ਦਿਵਾਉਣ ਮਗਰੋਂ ਮਾਰਕ ਕਾਰਨੀ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ ਬਣ ਗਏ ਨੇ। ਕਾਰਨੀ ਦੀ ਕੈਬਨਿਟ ਵਿੱਚ ਟਰੂਡੋ ਕੈਬਨਿਟ ਦੇ ਕਈ ਮੈਂਬਰ ਨੇ, ਪਰ ਤਿੰਨ ਚਿਹਰਿਆਂ ਉੱਪਰ ਸਭ ਦੀ ਨਜ਼ਰ ਹੈ। ਲੰਡਨ ਵੈਸਟ ਤੋਂ ਐਮਪੀ ਏਰੀਅਲ ਕਾਇਆਵਾਗਾ ਨੂੰ ਗਵਰਨਮੈਂਟ ਹਾਊਸ ਲੀਡਰ ਅਤੇ ਨਾਲੋਂ ਨਾਲ ਹੋਰ ਚਾਰਜ ਦਿੱਤੇ ਗਏ ਨੇ। ਟੋਰਾਂਟੋ ਦੀ ਐਮਪੀ ਅਲੀ ਅਹਿਸਾਸੀ ਨਵੇਂ ਪਬਲਿਕ ਸਰਵਿਸਿਜ਼ ਤੇ ਪ੍ਰੋਕਿਉਰਮੈਂਟ ਮਿਨਿਸਟਰ ਹੋਣਗੇ ਅਤੇ 2025 ਤੋਂ ਵਿਲੋਡੇਲ ਰਾਈਡਿੰਗ ਦੀ ਨੁਮਾਇੰਦਗੀ ਕਰਨਗੇ। ਨੋਵਾ ਸਕੋਸ਼ੀਆ ਦੇ ਐਮਪੀ ਕੋਡੀ ਬਲੋਇਸ ਨੂੰ ਐਗਰੀਕਲਚਰ ਅਤੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਸੌਂਪਿਆ ਗਿਆ ਹੈ। ਜੇਕਰ ਅੱਗੇ ਕੈਬਨਿਟ ਦੀ ਗੱਲ ਕਰੀਏ ਤਾਂ ਡੋਮਿਨਿਕ ਲਿਬਲੌਂਕ ਨੂੰ ਇੰਟਰਨੈਸ਼ਨਲ ਟ੍ਰੇਡ ਅਤੇ ਇੰਟਰ ਗਵਰਨਮੈਂਟ ਅਫੇਅਰਸ ਦਾ ਮਿਨਿਸਟਰ ਬਣਾਇਆ ਗਿਆ। ਮੈਲਨੀ ਜੋਲੀ ਵਿਦੇਸ਼ ਮੰਤਰੀ ਦੇ ਅਹੁਦੇ ਤੇ ਬਣੇ ਰਹਿਣਗੇ, ਪਰ ਇਨੋਵੇਸ਼ਨ ਮਿਨਿਸਟਰ ਫਰੈਂਸੂਆ ਫਿਲਿਪ ਸ਼ੈਂਪੇਨ ਹੁਣ ਦੇਸ਼ ਦੇ ਫਾਈਨੈਂਸ ਮਿਨਿਸਟਰ ਵਜੋਂ ਆਪਣੀਆਂ ਸੇਵਾਵਾਂ ਨਿਭਾਉਣਗੇ। ਅਨੀਤਾ ਆਨੰਦ ਨੂੰ ਨਵੀਂ ਇਨੋਵੇਸ਼ਨ ਅਤੇ ਇੰਡਸਟਰੀ ਤੇ ਸਾਇੰਸ ਮਿਨਿਸਟਰ ਦਾ ਅਹੁਦਾ ਦਿੱਤਾ ਗਿਆ। ਬਿਲ ਬਲੇਅਰ ਡਿਫੈਂਸ ਮਿਨਿਸਟਰ ਦੀਆਂ ਭੂਮਿਕਾ ਉਸੇ ਢੰਗ ਦੇ ਨਾਲ ਨਿਭਾਉਂਦੇ ਰਹਿਣਗੇ। ਪੈਟੀ ਹਾਈਡੂ ਨੂੰ ਇੰਡੀਜਨਸ ਸਰਵਿਸਿਜ਼ ਦੀ ਅਹੁਦੇ ਦਾ ਮਿਨਿਸਟਰ ਬਣਾਇਆ ਗਿਆ। ਜੋਨਾਥਨ ਵਿਲਕਿਨਸਨ ਨੂੰ ਐਨਰਜੀ ਅਤੇ ਨੈਚੁਰਲ ਰਿਸੋਰਸ ਦਾ ਡਿਪਾਰਟਮੈਂਟ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕਮਲ ਖਹਿਰਾ ਨੂੰ ਕੈਨੇਡਾ ਦਾ ਹੈਲਥ ਮਿਨਿਸਟਰ ਬਣਾਇਆ ਗਿਆ, ਕਿਉਂਕਿ ਮਾਰਕ ਹਾਲੈਂਡ, ਜਿਹੜੇ ਕਿ ਟਰੂਡੋ ਕੈਬਨਿਟ ਦੇ ਵਿੱਚ ਹੈਲਥ ਮਿਨਿਸਟਰ ਦੇ ਅਹੁਦੇ ਤੇ ਰਹੇ ਨੇ, ਉਹਨਾਂ ਵੱਲੋਂ ਅਗਲੀ ਚੋਣ ਨਾ ਲੜਨ ਦੀ ਅਨਾਉਂਸਮੈਂਟ ਕੀਤੀ ਗਈ ਹੈ ਤੇ ਇਸ ਕਾਰਨ ਇਸ ਕੈਬਨਿਟ ਫੇਰਬਦਲ ਦੇ ਵਿੱਚ ਉਹ ਸ਼ਾਮਲ ਨਹੀਂ ਨੇ। ਰੇਚਲ ਬੈਂਡਾਇਨ ਨੂੰ ਇਮੀਗ੍ਰੇਸ਼ਨ ਮਿਨਿਸਟਰ ਦਾ ਅਹੁਦਾ ਦਿੱਤਾ ਗਿਆ ਹੈ ਅਤੇ ਸਾਬਕਾ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਇਸ ਕੈਬਨਿਟ ਦਾ ਹਿੱਸਾ ਨਹੀਂ ਨੇ। ਇਸ ਤੋਂ ਇਲਾਵਾ ਕੈਰੀਨਾ ਗੋਲਡ, ਜੋ ਕਿ ਟਰੂਡੋ ਕੈਬਨਿਟ ਦੇ ਵਿੱਚ ਗਵਰਨਮੈਂਟ ਹਾਊਸ ਲੀਡਰ ਦੀ ਭੂਮਿਕਾ ਨਿਭਾਉਂਦੇ ਰਹੇ ਨੇ, ਉਹ ਵੀ ਕੈਬਨਿਟ ਚੋਂ ਬਾਹਰ ਨੇ, ਜਿਨ੍ਹਾਂ ਦੇ ਵੱਲੋਂ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਵੀ ਹਿੱਸਾ ਲਿਆ ਗਿਆ ਸੀ। ਕਾਬਲੇ ਗੌਰ ਹੈ ਕਿ ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੇ ਸਾਬਕਾ ਗਵਰਨਰ ਮਾਰਕ ਕਾਰਨੀ ਨੂੰ ਬੇਸ਼ੱਕ ਕੰਮਕਾਜ ਦਾ ਤਜਰਬਾ ਹੈ, ਪਰ ਰਾਜਨੀਤੀ ਦੇ ਵਿੱਚ ਉਹ ਨਵੇਂ ਨੇ, ਜਿਨ੍ਹਾਂ ਦੇ ਵੱਲੋਂ ਟਰੰਪ ਦੇ ਟੈਰਿਫ ਥ੍ਰੈਟਸ ਨੂੰ ਲੈ ਕੇ ਕੀ ਕਦਮ ਚੁੱਕੇ ਜਾਂਦੇ ਨੇ, ਇਹ ਜ਼ਰੂਰ ਦੇਖਣਾ ਹੋਏਗਾ। ਮਾਰਕ ਕਾਰਨੀ ਬੇਸ਼ੱਕ ਕੈਨੇਡਾ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਨੇ, ਪਰ ਇਸ ਸਮੇਂ ਟੈਰਿਫ ਵਾਰ ਦੇ ਚਲਦਿਆਂ ਚੈਲੰਜ ਕਾਫੀ ਵੱਡੇ ਨੇ ਤੇ ਇਲੈਕਸ਼ਨ ਵੀ ਕਿਸੇ ਸਮੇਂ ਅਨਾਉਂਸ ਕੀਤੀ ਜਾ ਸਕਦੀ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਕਾਰਨੀ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਉਹ ਸਹੀ ਸਮਾਂ ਆਉਣ ਤੇ ਮਿਲਣਗੇ, ਪਰ ਫਿਲਹਾਲ ਉਹਨਾਂ ਦੀ ਸਰਕਾਰ ਦਾ ਫੋਕਸ ਕੈਨੇਡੀਅਨ ਬਿਜ਼ਨੈਸਸ ਤੇ ਜੌਬਸ ਨੂੰ ਪ੍ਰੋਟੈਕਟ ਕਰਨਾ, ਯੂਰਪੀਅਨ ਯੂਨੀਅਨ ਅਤੇ ਯੂਕੇ ਦੇ ਨਾਲ ਟ੍ਰੇਡ ਟਾਈਜ਼ ਨੂੰ ਮਜ਼ਬੂਤ ਕਰਨਾ ਰਹੇਗਾ। ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮਾਰਕ ਕਾਰਨੀ ਹੋਰਾਂ ਦੇ ਵੱਲੋਂ ਕੈਨੇਡੀਅਨ ਨੂੰ ਸੰਬੋਧਨ ਕੀਤਾ ਗਿਆ। ਆਪਣੇ ਪਹਿਲੇ ਭਾਸ਼ਣ 'ਚ ਉਹਨਾਂ ਕਿਹਾ ਕਿ ਉਹਨਾਂ ਦੀ ਕੈਬਨਿਟ ਕੈਨੇਡੀਅਨ ਆਰਥਿਕਤਾ ਅਤੇ ਅਮਰੀਕਾ ਵੱਲੋਂ ਦਰਪੇਸ਼ ਚੁਣੌਤੀਆਂ ਨਾਲ ਲੜਨ ਦੇ ਉੱਪਰ ਫੋਕਸ ਕਰੇਗੀ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਦੇਸ਼ ਲਈ ਇਸ ਮਹੱਤਵਪੂਰਨ ਸਮੇਂ ਪ੍ਰਧਾਨ ਮੰਤਰੀ ਵਜੋਂ ਸੇਵਾ ਕਰਨਾ ਇੱਕ ਗੰਭੀਰ ਫਰਜ਼ ਹੈ, ਜਿਸ ਦੇ ਲਈ ਉਹ ਲਗਾਤਾਰ ਕਦਮ ਚੁੱਕਣਗੇ। ਕੈਨੇਡਾ ਦੇ PM ਬਣਨ ਮਗਰੋਂ ਮਾਰਕ ਕਾਰਨੀ ਨੇ ਆਪਣੀ ਪਹਿਲੀ ਸਪੀਚ 'ਚ ਇਹ ਵੀ ਸਾਫ਼ ਕੀਤਾ ਕਿ ਉਹਨਾਂ ਦਾ ਅਮਰੀਕਾ ਜਾਣ ਦਾ ਫਿਲਹਾਲ ਕੋਈ ਪਲਾਨ ਨਹੀਂ ਹੈ। ਕਾਰਨੀ ਨੇ ਕਿਹਾ ਕਿ ਉਹਨਾਂ ਦਾ ਫੋਕਸ ਇਸ ਸਮੇਂ ਕੈਨੇਡਾ ਦੇ ਟ੍ਰੇਡ ਨੂੰ ਯੂਰਪ ਅਤੇ ਯੂਕੇ ਦੇ ਨਾਲ ਮਜ਼ਬੂਤ ਕਰਨ ਤੇ ਹੈ। ਕਾਰਨੀ ਨੇ ਜਰਨਲਿਸਟਾਂ ਨੂੰ ਕਿਹਾ ਕਿ ਉਹ ਟਰੰਪ ਨਾਲ ਸਹੀ ਸਮਾਂ ਆਉਣ ਤੇ ਗੱਲ ਕਰਨਗੇ। ਉੱਥੇ ਹੀ ਜਦੋਂ ਕਾਰਨੀ ਅਤੇ ਉਹਨਾਂ ਦਾ ਮੰਤਰੀ ਮੰਡਲ ਸਹੁੰ ਚੁੱਕ ਰਿਹਾ ਸੀ, ਤਾਂ ਉਸ ਸਮੇਂ ਕੈਨੇਡਾ 'ਚ ਮੌਜੂਦ ਅਮਰੀਕਾ ਦੇ ਫੋਰਨ ਅਫੇਅਰ ਮਿਨਿਸਟਰ ਮਾਰਕੋ ਰੂਬੀਓ ਨੇ ਕੈਨੇਡਾ ਦੀ ਸੋਵਰਨਟੀ ਬਾਰੇ ਵਿਵਾਦਤ ਟਿੱਪਣੀ ਕੀਤੀ, ਜਿਸ ਵਿੱਚ ਉਹਨਾਂ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਟਰੰਪ ਦਾ ਮੰਨਣਾ ਹੈ ਕਿ ਕੈਨੇਡਾ ਲਈ ਅਮਰੀਕਾ 'ਚ ਸ਼ਾਮਲ ਹੋਣਾ ਬਿਹਤਰ ਹੋਏਗਾ। ਉੱਥੇ ਹੀ ਰੂਬੀਓ ਦੀਆਂ ਟਿੱਪਣੀਆਂ ਬਾਰੇ ਪੱਤਰਕਾਰਾਂ ਵੱਲੋਂ ਪੁੱਛੇ ਜਾਣ ਉੱਪਰ ਕਾਰਨੀ ਨੇ ਸੰਖੇਪ ਜਵਾਬ ਦਿੱਤਾ ਕਿ ਇਹ ਪਾਗਲਪਨ ਹੈ, ਹੋਰ ਕੁਝ ਨਹੀਂ ਹੈ। ਕਾਬਲੇ ਗੌਰ ਹੈ ਕਿ ਮਾਰਕ ਕਾਰਨੀ ਦੇ ਵੱਲੋਂ ਬੇਸ਼ੱਕ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲ ਲਿਆ ਗਿਆ ਹੈ ਤੇ ਨਵੀਂ ਕੈਬਨਿਟ ਨੇ ਵੀ ਆਪਣੀ ਸਹੁੰ ਚੁੱਕ ਲਈ ਹੈ, ਪਰ ਕਿਸੇ ਸਮੇਂ ਵੀ ਇਲੈਕਸ਼ਨ ਸੰਭਵ ਹੈ, ਕਿਉਂਕਿ ਮਾਰਕ ਕਾਰਨੀ ਸ਼ਾਇਦ ਹਾਊਸ ਰਿਜ਼ਿਊਮ ਹੋਣ ਤੋਂ ਪਹਿਲਾਂ ਹੀ ਇਲੈਕਸ਼ਨ ਦੀ ਅਨਾਉਂਸਮੈਂਟ ਕਰ ਸਕਦੇ ਨੇ। ਸਮੇਂ-ਸਮੇਂ ਤੇ ਆਏ ਸਰਵੇਸ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਮਾਰਕ ਕਾਰਨੀ ਦੇ ਲਿਬਰਲ ਲੀਡਰ ਬਣਨ ਤੋਂ ਬਾਅਦ ਫੈਡਰਲ ਲਿਬਰਲਸ ਦੇ ਨੰਬਰ ਕੰਜ਼ਰਵੇਟਿਵਸ ਦੇ ਮੁਕਾਬਲੇ ਕਾਫੀ ਸੁਧਰੇ ਨੇ ਤੇ ਦੋਵੇਂ ਪਾਰਟੀਆਂ ਲਗਭਗ ਬਰਾਬਰੀ ਤੇ ਨੇ। ਬਹੁਤ ਸਾਰੇ ਸਰਵੇਸ ਤੋਂ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਵੀ ਆਖਿਆ ਗਿਆ ਕਿ ਮਾਰਕ ਕਾਰਨੀ ਦੀ ਅਗਵਾਈ ਦੇ ਵਿੱਚ ਫੈਡਰਲ ਲਿਬਰਲਸ ਦੁਬਾਰਾ ਤੋਂ ਮੈਜੋਰਟੀ ਦੀ ਸਰਕਾਰ ਬਣਾਉਣ 'ਚ ਕਾਮਯਾਬ ਹੋਣਗੇ, ਪਰ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਇਹ ਫੈਸਲਾ ਕੈਨੇਡੀਅਨਸ ਨੇ ਕਰਨਾ ਹੈ ਕਿ ਇਸ ਟ੍ਰੇਡ ਵਾਰ ਦੇ ਸਮੇਂ ਆਰਥਿਕ ਚੁਣੌਤੀਆਂ ਨੂੰ ਦਰਪੇਸ਼ ਦੇਖਦੇ ਹੋਏ ਕੈਨੇਡੀਅਨਸ ਕਿਸ ਪਾਰਟੀ ਦੇ ਹੱਕ 'ਚ ਫਤਵਾ ਦਿੰਦੇ ਨੇ। ਕੁਆਂਟਲਨ ਯੂਨੀਵਰਸਿਟੀ ਦੇ ਵੱਲੋਂ 1 ਸਤੰਬਰ ਤੋਂ ਫੈਕਲਟੀ ਮੈਂਬਰਸ ਦੀਆਂ ਲੇ ਆਫਸ ਕੀਤੀਆਂ ਜਾਣਗੀਆਂ। ਯੂਨੀਵਰਸਿਟੀ ਅਨੁਸਾਰ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਣ ਦੇ ਚਲਦਿਆਂ 49 ਮਿਲੀਅਨ ਡਾਲਰ ਦੇ ਰੈਵਨਿਊ ਦੇ ਉੱਪਰ ਅਸਰ ਪਿਆਗਾ। ਕੁਆਂਟਲਨ ਯੂਨੀਵਰਸਿਟੀ ਦੇ ਵਿੱਚ 20,000 ਸਟੂਡੈਂਟਸ ਅਤੇ 1000 ਤੋਂ ਜ਼ਿਆਦਾ ਫੈਕਲਟੀ ਮੈਂਬਰ ਨੇ ਅਤੇ ਇਹੀ ਆਲਮ ਸਾਰੇ ਐਜੂਕੇਸ਼ਨ ਅਦਾਰਿਆਂ ਤੇ ਨਜ਼ਰ ਆ ਰਿਹਾ ਹੈ। ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਦੇ ਵਿੱਚ ਕਾਫੀ ਤਬਦੀਲੀਆਂ ਕੀਤੀਆਂ ਗਈਆਂ, ਜਿਸ ਤਹਿਤ ਕੈਨੇਡਾ ਆਉਣ ਵਾਲੇ ਲੋਕਾਂ ਦੀ ਗਿਣਤੀ ਘਟਾਉਣ ਅਤੇ ਵਿਦਇਨ ਕੈਨੇਡਾ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਘਟਾਉਣ ਦੇ ਉੱਪਰ ਧਿਆਨ ਕੇਂਦਰਿਤ ਕੀਤਾ ਗਿਆ। ਇਸੇ ਤਹਿਤ ਫੈਡਰਲ ਸਰਕਾਰ ਦੇ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਉੱਪਰ ਵੀ ਕੈਪ ਲਗਾਇਆ ਗਿਆ, ਜਿਸ ਦਾ ਅਸਰ ਇੱਥੋਂ ਦੇ ਐਜੂਕੇਸ਼ਨ ਅਦਾਰਿਆਂ ਦੇ ਉੱਪਰ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਕੁਆਂਟਲਨ ਪੋਲੀਟੈਕਨੀਕਲ ਯੂਨੀਵਰਸਿਟੀ ਦੇ ਵੱਲੋਂ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਸਟੂਡੈਂਟਸ ਦੀ ਗਿਣਤੀ ਘਟਣ ਕਾਰਨ ਬਹੁਤ ਸਾਰੇ EMPLOYEES ਨੂੰ ਲੇ ਆਫ ਨੋਟਿਸ ਦਿੱਤੇ ਗਏ ਨੇ। ਯੂਨੀਵਰਸਿਟੀ ਦੇ ਅਨੁਸਾਰ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਣ ਦੇ ਨਾਲ 49 ਮਿਲੀਅਨ ਦੇ ਰੈਵਨਿਊ ਦਾ ਨੁਕਸਾਨ ਹੋਇਆ ਹੈ, ਜਿਸ ਕਾਰਨ ਪਿਛਲੇ ਸਾਲ 2000 ਸਟੂਡੈਂਟਸ ਦੀ ਇਨਰੋਲਮੈਂਟ ਘੱਟ ਹੋਈ ਤੇ ਅਗਲੇ ਸਾਲ 1500 ਘੱਟ ਸਟੂਡੈਂਟਸ ਆਉਣ ਦੀ ਸੰਭਾਵਨਾ ਹੈ। ਕੁਆਂਟਲਨ ਪੋਲੀਟੈਕਨੀਕਲ ਯੂਨੀਵਰਸਿਟੀ ਦੇ ਅਨੁਸਾਰ ਇਸ ਵਿੱਚ 20,000 ਸਟੂਡੈਂਟਸ ਨੇ ਤੇ 1400 ਫੈਕਲਟੀ ਮੈਂਬਰਸ ਨੇ, ਜੋ ਕਿ ਪੰਜ ਕੈਂਪਸ ਜਿਹੜੇ ਕਿ ਸਰੀ, ਰਿਚਮੰਡ ਤੇ ਲੈਂਗਲੀ ਵਿੱਚ ਨੇ, ਉੱਥੇ ਸਰਵਿਸਿਜ਼ ਪ੍ਰਦਾਨ ਕਰਦੇ ਨੇ। ਕੁਆਂਟਲਨ ਪੋਲੀਟੈਕਨੀਕਲ ਯੂਨੀਵਰਸਿਟੀ ਦੀ ਵਾਈਸ ਪ੍ਰੈਜ਼ੀਡੈਂਟ ਦੇ ਵੱਲੋਂ ਦੱਸਿਆ ਗਿਆ ਕਿ ਇਹ ਲੇ ਆਫਸ 1 ਸਤੰਬਰ ਤੋਂ ਜਾਰੀ ਹੋਣਗੀਆਂ ਅਤੇ ਜ਼ਿਆਦਾਤਰ ਸਕੂਲ ਆਫ ਬਿਜ਼ਨਸ ਅਤੇ ਆਰਟਸ ਦੇ ਫੈਕਲਟੀ ਮੈਂਬਰਸ ਦੇ ਉੱਪਰ ਇਸ ਦਾ ਅਸਰ ਸਿੱਧੇ ਰੂਪ 'ਚ ਨਜ਼ਰ ਆਏਗਾ। ਉਹਨਾਂ ਆਖਿਆ ਕਿ ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਐਡਵੋਕੇਟਿੰਗ ਕੀਤੀ ਜਾ ਰਹੀ ਹੈ, ਪਰ ਫੈਡਰਲ ਸਰਕਾਰ ਦੇ ਵੱਲੋਂ ਜਿਸ ਢੰਗ ਦਾ ਫੈਸਲਾ ਲਿਆ ਗਿਆ, ਉਸ ਦੇ ਇਫੈਕਟ ਹਾਇਰ ਐਜੂਕੇਸ਼ਨ ਦੇ ਉੱਪਰ ਕੈਨੇਡਾ 'ਚ ਕੀ ਹੋ ਰਹੇ ਨੇ, ਉਸ ਦੇ ਲਈ ਵੀ ਇਹ ਡਿਸੀਜਨ ਕਾਫੀ ਮਹੱਤਵਪੂਰਨ ਹੈ। ਉਹਨਾਂ ਆਖਿਆ ਕਿ ਉਹਨਾਂ ਨੂੰ ਕਲਾਸਾਂ ਵੀ ਕੈਂਸਲ ਕਰਨੀਆਂ ਪੈਣਗੀਆਂ, ਜੋ ਕਿ ਇੰਟਰਨੈਸ਼ਨਲ ਅਤੇ ਡੋਮੈਸਟਿਕ ਸਟੂਡੈਂਟਸ ਦੇ ਲਈ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਕਾਬਲੇ ਗੌਰ ਹੈ ਕਿ ਫੈਡਰਲ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ ਤਬਦੀਲੀਆਂ ਤੋਂ ਬਾਅਦ ਕੈਨੇਡਾ ਭਰ ਦੇ ਹਾਇਰ ਐਜੂਕੇਸ਼ਨ ਅਦਾਰੇ ਲਗਾਤਾਰ ਇਹੀ ਗੱਲ ਕਰ ਰਹੇ ਨੇ ਕਿ ਉਹਨਾਂ ਨੂੰ ਲੇ ਆਫਸ ਕਰਨੀਆਂ ਪੈਣੀਆਂ ਨੇ, ਕਿਉਂਕਿ ਆਮਦਨ ਘਟਣ ਦੇ ਨਾਲ ਖਰਚੇ ਝੱਲਣੇ ਮੁਸ਼ਕਲ ਹੋ ਰਹੇ ਨੇ ਤੇ ਓਨਟਾਰੀਓ ਪ੍ਰੋਵਿੰਸ ਦੇ ਵਿੱਚ ਇਸ ਦਾ ਜ਼ਿਆਦਾ ਅਸਰ ਪੈਣ ਦੀ ਸੰਭਾਵਨਾ ਹੈ, ਕਿਉਂਕਿ ਉੱਥੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਪੂਰੇ ਕੈਨੇਡਾ ਭਰ ਦੇ ਵਿੱਚੋਂ ਸਭ ਤੋਂ ਜ਼ਿਆਦਾ ਸੀ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਇੱਕ ਬਿੱਲ ਟੇਬਲ ਕੀਤਾ ਗਿਆ, ਜਿਸ ਦੇ ਤਹਿਤ ਟੈਰਿਫ ਤੇ ਟ੍ਰੇਡ ਵਾਰ ਦੇ ਮੱਦੇਨਜ਼ਰ ਸਰਕਾਰ ਨੂੰ ਫੈਸਲੇ ਲੈਣ ਦਾ ਅਧਿਕਾਰ ਮਿਲੇਗਾ। ਇਸ ਦੇ ਵਿੱਚ ਅਲਾਸਕਾ ਨੂੰ ਜਾਂਦੀਆਂ ਕਰੂਜ਼ ਸ਼ਿਪਸ ਅਤੇ ਬਾਕੀ ਕਾਰਾਂ ਦੇ ਉੱਪਰ ਰੋਡ ਟੈਕਸ ਤੇ ਟੋਲ ਟੈਕਸ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪ੍ਰੀਮੀਅਰ ਡੇਵਿਡ ਈਬੀ ਨੇ ਸਪਸ਼ਟ ਕੀਤਾ ਕਿ ਸਰਕਾਰ ਨੂੰ ਇਹ ਕਦਮ ਚੁੱਕਣੇ ਪੈਣਗੇ। ਪਰ ਦੂਜੇ ਪਾਸੇ ਅਲਾਸਕਾ ਦੇ ਸੈਨੇਟਰ ਦੇ ਵੱਲੋਂ ਇਸ ਸੰਬੰਧੀ ਧਮਕੀ ਦਿੱਤੀ ਗਈ ਹੈ। ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਟ੍ਰੇਡ ਵਾਰ ਚੱਲ ਰਹੀ ਹੈ। ਇਸ ਦੌਰਾਨ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੱਲੋਂ ਵੀ ਕਈ ਕਦਮ ਚੁੱਕੇ ਜਾ ਰਹੇ ਨੇ। ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਵਿਧਾਨ ਸਭਾ 'ਚ ਇੱਕ ਬਿੱਲ ਟੇਬਲ ਕੀਤਾ ਗਿਆ, ਜੋ ਕਿ ਟੈਰਿਫਸ ਦਾ ਜਵਾਬ ਦੇਣ ਲਈ ਪ੍ਰੋਵਿੰਸ਼ੀਅਲ ਸਰਕਾਰ ਨੂੰ ਕਦਮ ਚੁੱਕਣ ਲਈ ਕਈ ਅਧਿਕਾਰ ਦੇਵੇਗਾ। ਪ੍ਰੀਮੀਅਰ ਡੇਵਿਡ ਈਬੀ ਅਤੇ ਡਿਪਟੀ ਪ੍ਰੀਮੀਅਰ ਨਿੱਕੀ ਸ਼ਰਮਾ ਵੱਲੋਂ ਦੱਸਿਆ ਗਿਆ ਕਿ ਇਸ ਸਥਿਤੀ 'ਚ ਸਰਕਾਰ ਨੂੰ ਤੇਜ਼ੀ ਨਾਲ ਕਦਮ ਚੁੱਕਣੇ ਪੈਣਗੇ, ਜਿਸ ਲਈ ਇਹ ਜ਼ਰੂਰੀ ਹੈ। ਇਸ ਬਿੱਲ ਦੇ ਦੋ ਪਹਿਲੂ ਹੋਣਗੇ। ਪਹਿਲੇ ਤਹਿਤ ਪ੍ਰੋਵਿੰਸਾਂ ਦਰਮਿਆਨ ਵਪਾਰਕ ਦਿੱਕਤਾਂ ਨੂੰ ਦੂਰ ਕਰਨ ਦੇ ਲਈ ਕਦਮ ਚੁੱਕੇ ਜਾਣਗੇ ਤਾਂ ਜੋ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰਸ ਨੂੰ ਹਟਾਇਆ ਜਾ ਸਕੇ। ਇਸ ਤੋਂ ਇਲਾਵਾ ਪ੍ਰੋਕਿਉਰਮੈਂਟ ਏਜੰਸੀਆਂ ਨੂੰ ਨਵੇਂ ਨਿਰਦੇਸ਼ ਦੇਣਾ ਵੀ ਇਸ ਵਿੱਚ ਸ਼ਾਮਲ ਹੈ ਅਤੇ ਪਾਣੀ ਤੇ ਰੋਡਸ ਦੀ ਵਰਤੋਂ ਕਰਨ ਵਾਲੇ ਵਹੀਕਲਸ ਉੱਪਰ ਟੋਲ ਫੀਸ ਜਾਂ ਹੋਰ ਚਾਰਜ ਲਗਾਉਣਾ ਵੀ ਸ਼ਾਮਲ ਹੈ। ਇਹ ਬਿੱਲ 28 ਮਈ 2027 ਨੂੰ ਸਮਾਪਤ ਹੋਵੇਗਾ। ਉਸ ਸਮੇਂ ਤੱਕ ਕਦਮ ਚੁੱਕਣ ਦੇ ਅਧਿਕਾਰ ਸਰਕਾਰ ਕੋਲ ਰਹਿਣਗੇ। ਪ੍ਰੀਮੀਅਰ ਡੇਵਿਡ ਈਬੀ ਅਨੁਸਾਰ ਬੇਸ਼ੱਕ ਇਹ ਬਿੱਲ ਸਾਰੇ ਮੁਲਕਾਂ ਲਈ ਹੈ, ਪਰ ਇਸ ਸਮੇਂ ਅਮਰੀਕਾ ਸਰਕਾਰ ਦੇ ਰੁਖ ਨੂੰ ਦੇਖਦੇ ਹੋਏ ਸਰਕਾਰ ਨੇ ਅਜਿਹਾ ਕਦਮ ਚੁੱਕਣ ਦਾ ਫੈਸਲਾ ਕੀਤਾ ਹੈ, ਕਿਉਂਕਿ ਚੀਨ ਨਾਲ ਚੱਲ ਰਹੀ ਟ੍ਰੇਡ ਵਾਰ ਨਾਲੋਂ ਇਸ ਮੌਕੇ ਅਮਰੀਕਾ ਦੇ ਟੈਰਿਫ ਬਿਜ਼ਨੈਸਸ ਅਤੇ ਜੌਬਸ ਲਈ ਜ਼ਿਆਦਾ ਖਤਰਨਾਕ ਨੇ। ਬੇਸ਼ੱਕ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਵੀ ਅਮਰੀਕਾ ਨੂੰ ਜਾਂਦੀ ਬਿਜਲੀ ਤੇ 25% ਸਰਚਾਰਜ ਲਗਾਇਆ ਗਿਆ ਸੀ, ਪਰ ਇੱਕੋ ਦਿਨ 'ਚ ਉਹਨਾਂ ਨੇ ਇਹ ਫੈਸਲਾ ਵਾਪਸ ਲੈ ਲਿਆ ਸੀ ਅਤੇ BC ਸਰਕਾਰ ਅਲਾਸਕਾ ਜਾਣ ਵਾਲੇ ਅਮਰੀਕੀ ਵਹੀਕਲਸ ਉੱਪਰ ਜੇਕਰ ਇਹ ਟੋਲ ਲਗਾਉਂਦੀ ਹੈ ਤਾਂ ਇਸ ਦਾ ਪਲਟਵਾਰ ਵੀ ਜ਼ਰੂਰ ਹੋਏਗਾ। ਇਸ ਤੋਂ ਇਲਾਵਾ ਆਈਲੈਂਡ ਉੱਪਰ ਜਾਣ ਵਾਲੀਆਂ ਫੈਰੀਜ਼ ਵੀ ਅਮਰੀਕੀ ਪਾਣੀ 'ਚੋਂ ਗੁਜ਼ਰਦੀਆਂ ਨੇ, ਉਸ ਉੱਪਰ ਵੀ ਅਮਰੀਕਨ ਕਾਰਵਾਈ ਹੋ ਸਕਦੀ ਹੈ। ਬੇਸ਼ੱਕ BC ਸਰਕਾਰ ਫਿਲਹਾਲ ਬਿੱਲ ਦਾ ਇੰਤਜ਼ਾਰ ਕਰ ਰਹੀ ਹੈ, ਪਰ ਅਲਾਸਕਾ ਦੇ ਸੈਨੇਟਰ ਡੈਨ ਸੋਲੇਵਾਨ ਨੇ ਇੱਕ ਲੋਕਲ ਰੇਡੀਓ ਸਟੇਸ਼ਨ ਤੇ ਗੱਲ ਕਰਦਿਆਂ ਕਿਹਾ ਕਿ ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਅਜਿਹਾ ਕਰਦੀ ਹੈ ਤਾਂ ਉਹ ਵੀ ਇਹ ਕਾਨੂੰਨ ਬਣਵਾਉਣ ਦੇ ਲਈ ਪੂਰਾ ਜ਼ੋਰ ਲਗਾਉਣਗੇ ਜਾਂ ਫਿਰ ਐਗਜ਼ੀਕਿਊਟਿਵ ਆਰਡਰ ਜਾਰੀ ਕਰਵਾਉਣਗੇ ਕਿ ਕਰੂਜ਼ ਸ਼ਿਪਸ ਬ੍ਰਿਟਿਸ਼ ਕੋਲੰਬੀਆ ਦੇ ਪੋਰਟਸ ਤੇ ਨਾ ਰੁਕਣ। ਉਹਨਾਂ ਕਿਹਾ ਕਿ ਇਸ ਨਾਲ ਅਲਾਸਕਾ ਦੇ ਟੂਰਿਜ਼ਮ ਸੈਕਟਰ ਨੂੰ ਵੱਡਾ ਲਾਭ ਹੋਏਗਾ ਅਤੇ ਕੈਨੇਡਾ ਦੇ ਟੂਰਿਜ਼ਮ ਸੈਕਟਰ ਨੂੰ ਨੁਕਸਾਨ ਹੋਏਗਾ ਤੇ ਵੈਸਟਰਨ ਕੈਨੇਡਾ ਦੀਆਂ ਪ੍ਰੋਵਿੰਸਾਂ ਵਿੱਚੋਂ ਟੂਰਿਜ਼ਮ ਤੋਂ ਆਉਣ ਵਾਲੇ ਬਿਲੀਅਨਸ ਆਫ ਡਾਲਰ ਖਤਮ ਹੋ ਜਾਣਗੇ। ਇਸ ਤੋਂ ਪਹਿਲਾਂ ਕੋਵਿਡ-19 ਪੈਂਡੈਮਿਕ ਸਮੇਂ ਵਾਇਰਸ ਨੂੰ ਫੈਲਣ ਤੋਂ ਰੋਕਣ ਦੇ ਲਈ ਸ਼ਿਪ ਡਾਇਵਰਟ ਕੀਤੇ ਗਏ ਸਨ। ਇਸ ਤੋਂ ਇਲਾਵਾ ਇਹ BC ਦੇ ਪੋਰਟਸ ਤੇ ਰੁਕਦੇ ਨੇ, ਪਰ ਹੁਣ ਸਰਕਾਰ ਸਾਫ਼ ਕਰ ਚੁੱਕੀ ਹੈ ਕਿ ਉਹਨਾਂ ਨੂੰ ਮਜਬੂਰੀ 'ਚ ਕਦਮ ਚੁੱਕਣੇ ਪੈਣਗੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਪਿਛਲੇ 3 ਮਹੀਨਿਆਂ ਤੋਂ ਘਟ ਰਹੀ ਹੈ। BC ਕੋਰੋਨਰਜ਼ ਸਰਵਿਸ ਦੇ ਮੁਤਾਬਕ ਜਨਵਰੀ ਦੇ ਵਿੱਚ 152 ਮੌਤਾਂ ਪ੍ਰੋਵਿੰਸ ਦੇ ਵਿੱਚ ਟੌਕਸਿਕ ਡਰੱਗ ਦੇ ਨਾਲ ਹੋਈਆਂ ਨੇ, ਜਿਸ ਦੇ ਵਿੱਚ ਫੈਂਟਾਨਿਲ ਸਭ ਤੋਂ ਵੱਡਾ ਕਾਰਨ ਰਿਹਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਇੱਕ ਵੱਡਾ ਮੁੱਦਾ ਪਿਛਲੇ ਸਮੇਂ ਦੌਰਾਨ ਬਣੀਆਂ ਰਹੀਆਂ। ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਇਹਨਾਂ ਮੌਤਾਂ ਨੂੰ ਰੋਕਣ ਦੇ ਲਈ ਕਈ ਕਦਮ ਚੁੱਕੇ ਗਏ, ਪਰ ਪਿਛਲੇ ਸਮੇਂ ਤੋਂ ਕੁਝ ਪੋਜ਼ਿਟਿਵ ਸਾਈਨ ਦਿਖਾਈ ਦੇ ਰਹੇ ਨੇ। ਬ੍ਰਿਟਿਸ਼ ਕੋਲੰਬੀਆ 'ਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ 'ਚ ਗਿਰਾਵਟ ਦਰਜ ਕੀਤੀ ਗਈ ਹੈ। BC ਕੋਰੋਨਰ ਸਰਵਿਸਿਜ਼ ਦਾ ਕਹਿਣਾ ਹੈ ਕਿ ਜਨਵਰੀ ਵਿੱਚ ਡਰੱਗ ਓਵਰਡੋਜ਼ ਦੇ ਨਾਲ 152 ਮੌਤਾਂ ਹੋਈਆਂ ਨੇ। ਇਹ ਲਗਾਤਾਰ ਚੌਥਾ ਮਹੀਨਾ ਹੈ ਜਦੋਂ ਡਰੱਗ ਨਾਲ ਮਰਨ ਵਾਲਿਆਂ ਦੀ ਗਿਣਤੀ 160 ਤੋਂ ਘੱਟ ਰਹੀ ਹੈ। ਉੱਥੇ ਹੀ ਜਨਵਰੀ ਦਾ ਇਹ ਅੰਕੜਾ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ 30% ਘੱਟ ਹੈ। ਉਸ ਸਮੇਂ 219 ਮੌਤਾਂ ਦਰਜ ਕੀਤੀਆਂ ਗਈਆਂ ਸੀ। ਡਿਪਾਰਟਮੈਂਟ ਦਾ ਕਹਿਣਾ ਹੈ ਕਿ ਜਨਵਰੀ ਵਿੱਚ ਓਵਰਡੋਜ਼ ਕਾਰਨ ਮਰਨ ਵਾਲਿਆਂ ਚੋਂ ਅੱਧੇ ਲੋਕ 40 ਤੋਂ 59 ਸਾਲ ਦੀ ਉਮਰ ਦੇ ਨੇ, ਜਦੋਂ ਕਿ ਤਿੰਨ 18 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਨੇ। ਇਹਨਾਂ ਚੋਂ 77% ਲੋਕਾਂ 'ਚ ਜਾਨਲੇਵਾ ਫੈਂਟਨਲ ਦੀ ਮੌਜੂਦਗੀ ਪਾਈ ਗਈ ਹੈ। ਇਸ ਤੋਂ ਬਾਅਦ ਮੈਥਾਫੈਂਟਾਮਾਈਨ ਪਾਇਆ ਗਿਆ, ਜਦੋਂ ਕਿ 46% ਦੇ ਸਰੀਰ ਵਿੱਚ ਬਰੋਮਾਜ਼ੋਲਮ ਦੀ, ਜੋ ਕਿ ਓਵਰਡੋਜ਼ ਨੂੰ ਉਲਟਾਉਣ ਵਾਲੀ ਦਵਾਈ ਦੀ ਪ੍ਰਭਾਵਸ਼ੀਲਤਾ ਘੱਟ ਕਰਦਾ ਹੈ, ਉਹ ਵੀ ਦੇਖਿਆ ਗਿਆ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੋਜ਼ਾਨਾ ਲਗਭਗ 5 ਵਿਅਕਤੀ ਡਰੱਗ ਓਵਰਡੋਜ਼ ਦੇ ਨਾਲ ਮਰ ਰਹੇ ਨੇ, ਜਿਸ ਦੇ ਵਿੱਚ ਵੈਨਕੂਵਰ, ਸਰੀ, ਵਿਕਟੋਰੀਆ, ਡਾਊਨਟਾਊਨ ਤੇ ਹੋਰ ਇਲਾਕਿਆਂ ਦੇ ਵਿੱਚ ਜ਼ਿਆਦਾ ਮੌਤਾਂ ਦਰਜ ਹੁੰਦੀਆਂ ਨੇ। ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਡਰੱਗ ਡੀਕ੍ਰਿਮੀਨਲਾਈਜ਼ ਕਰਨ ਦਾ ਫੈਸਲਾ ਵੀ ਇਹਨਾਂ ਮੌਤਾਂ ਨੂੰ ਰੋਕਣ ਦੇ ਲਈ ਕੀਤਾ ਗਿਆ। ਇਸ ਤੋਂ ਇਲਾਵਾ ਸੇਫ ਸਪਲਾਈ ਅਤੇ ਕੁਝ ਸਾਈਟਸ ਦੇ ਜ਼ਰੀਏ ਕਦਮ ਚੁੱਕੇ ਗਏ ਤਾਂ ਜੋ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਿਆ ਜਾ ਸਕੇ। ਬੇਸ਼ੱਕ ਪਿਛਲੇ ਕੁਝ ਮਹੀਨਿਆਂ ਤੋਂ ਇਸ ਦਾ ਟ੍ਰੈਂਡ ਪੋਜ਼ਿਟਿਵ ਦਿਖਾਈ ਦੇ ਰਿਹਾ ਹੈ, ਪਰ ਪ੍ਰੋਵਿੰਸ ਦੇ ਵਿੱਚ ਰੋਜ਼ਾਨਾ 5 ਮੌਤਾਂ ਨਸ਼ਿਆਂ ਦੇ ਨਾਲ ਹੋਣੀਆਂ ਚਿੰਤਾ ਜ਼ਰੂਰ ਜ਼ਾਹਿਰ ਕਰਦੀਆਂ ਨੇ, ਜਿਸ ਦੇ ਵਿੱਚ ਟੌਕਸਿਕ ਫੈਂਟਾਨਿਲ ਸਭ ਤੋਂ ਜ਼ਿਆਦਾ ਖਤਰਨਾਕ ਹੈ। ਦੂਜੇ ਪਾਸੇ ਇਸ ਮੁੱਦੇ ਨੂੰ ਲੈ ਕੇ ਡਿਬੇਟ ਵੀ ਲਗਾਤਾਰ ਚੱਲਦੀ ਰਹਿੰਦੀ ਹੈ ਕਿ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾਣ, ਪਰ ਪ੍ਰੋਵਿੰਸ ਵਾਸੀ ਸਪਸ਼ਟ ਰੂਪ ਦੇ ਵਿੱਚ ਇਸ ਅਲਾਮਤ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਨੇ। ਅਮਰੀਕਾ ਅਤੇ ਕੈਨੇਡਾ ਦੇ ਬਾਰਡਰ ਦੇ ਉੱਪਰ ਗੈਰ ਕਾਨੂੰਨੀ ਕ੍ਰਾਸਿੰਗ ਅਤੇ ਉਸ ਸਮੇਂ ਬਾਰਡਰ ਅਧਿਕਾਰੀਆਂ ਦੇ ਵੱਲੋਂ ਫੜੇ ਗਏ ਲੋਕਾਂ ਦੇ ਸੰਬੰਧੀ ਅੰਕੜੇ ਸਾਹਮਣੇ ਆਏ ਨੇ, ਜਿਸ ਵਿੱਚ ਇਹ ਦੱਸਿਆ ਗਿਆ ਕਿ ਕੈਨੇਡਾ ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਦੇ ਵਿੱਚ ਕਟੌਤੀ ਹੋਈ ਹੈ, ਪਰ ਕੈਨੇਡਾ ਆਉਣ ਵਾਲਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਤੇ ਇਹ ਨੰਬਰ ਉਹਨਾਂ ਲੋਕਾਂ ਦੇ ਨਾਲ ਸੰਬੰਧਿਤ ਨੇ ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਬਾਰਡਰ ਕ੍ਰਾਸ ਕਰਨ ਸਮੇਂ ਬਾਰਡਰ ਅਧਿਕਾਰੀਆਂ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸਨ। ਅਮਰੀਕਾ ਅਤੇ ਕੈਨੇਡਾ ਦੇ ਦਰਮਿਆਨ ਇਸ ਸਮੇਂ ਟ੍ਰੇਡ ਵਾਰ ਚੱਲ ਰਹੀ ਹੈ, ਜਿਸ ਦੇ ਵਿੱਚ ਫੈਂਟਾਨਲ ਅਤੇ ਗੈਰ ਕਾਨੂੰਨੀ ਇਮੀਗ੍ਰੈਂਟਸ ਦੇ ਪ੍ਰਵਾਹ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਇੱਕ ਵੱਡਾ ਕਾਰਨ ਦੱਸ ਰਹੇ ਨੇ। ਕੈਨੇਡਾ ਤੋਂ ਅਮਰੀਕਾ 'ਚ ਦਾਖਲ ਹੋਣ ਤੋਂ ਰੋਕੇ ਜਾਣ ਵਾਲੇ ਇਮੀਗ੍ਰੈਂਟਸ ਦੀ ਗਿਣਤੀ ਮਈ 2022 ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਆ ਗਈ ਹੈ। ਇਸ ਦਾ ਖੁਲਾਸਾ ਅਮਰੀਕੀ ਕਸਟਮਜ਼ ਅਤੇ ਬਾਰਡਰ ਸਿਕਿਉਰਿਟੀ ਦੇ ਅੰਕੜਿਆਂ 'ਚ ਹੋਇਆ। ਹਾਲਾਂਕਿ ਇਸ ਦੌਰਾਨ ਦੂਜੇ ਪਾਸੇ ਕੈਨੇਡਾ 'ਚ ਦਾਖਲ ਹੋਣ ਤੋਂ ਬਾਅਦ ਫੜੇ ਗਏ ਲੋਕਾਂ ਦੀ ਗਿਣਤੀ 'ਚ ਵਾਧਾ ਦੇਖਣ ਨੂੰ ਮਿਲਿਆ। ਰਿਪੋਰਟ ਮੁਤਾਬਕ ਅਮਰੀਕਨ ਬਾਰਡਰ ਪੈਟਰੋਲ ਦੇ ਅਧਿਕਾਰੀਆਂ ਨੇ ਫਰਵਰੀ 'ਚ ਕੈਨੇਡਾ ਅਮਰੀਕਾ ਬਾਰਡਰ ਉੱਤੇ 481 ਲੋਕਾਂ ਨੂੰ ਫੜਿਆ, ਜਦੋਂ ਕਿ ਜਨਵਰੀ 'ਚ ਗਿਣਤੀ 616 ਸੀ ਤੇ ਪਿਛਲੇ ਜੂਨ 'ਚ ਇਹ ਕਈ ਸਾਲਾਂ ਦੇ ਉੱਚ ਪੱਧਰ ਤੇ 3601 ਤੇ ਪਹੁੰਚ ਗਈ ਸੀ। ਇੱਕ ਅਧਿਕਾਰੀ ਨੇ ਕਿਹਾ ਕਿ ਗੈਰ ਕਾਨੂੰਨੀ ਇਮੀਗ੍ਰੈਂਟਸ ਨੂੰ ਰੋਕਣ ਲਈ ਦੋਵੇਂ ਮੁਲਕਾਂ 'ਚ ਹੋਏ ਸਮਝੌਤੇ ਤਹਿਤ ਕੈਨੇਡਾ ਅਤੇ ਅਮਰੀਕਾ ਦੋਵੇਂ ਹੀ ਅਸਾਈਲਮ ਦੇ ਲਈ ਸੇਫ ਮੁਲਕ ਨੇ, ਇਸ ਲਈ ਉਹਨਾਂ ਨੂੰ ਵਾਪਸ ਭੇਜਿਆ ਜਾਂਦਾ, ਜਿਸ ਨਾਲ ਲਾਂਘਾ ਪਾਰ ਕਰਨ ਵਾਲੇ ਲੋਕਾਂ ਦੀ ਗਿਣਤੀ 'ਚ ਗਿਰਾਵਟ ਆਈ ਹੈ। ਇਸ ਦੌਰਾਨ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅੰਕੜਿਆਂ ਅਨੁਸਾਰ ਫਰਵਰੀ 'ਚ ਕੈਨੇਡੀਅਨ ਅਧਿਕਾਰੀਆਂ ਵੱਲੋਂ ਅਮਰੀਕਾ ਤੋਂ ਕੈਨੇਡਾ ਦੇ ਬਾਰਡਰ ਪਾਰ ਕਰਨ ਸਮੇਂ ਫੜੇ ਗਏ ਤੇ ਵਾਪਸ ਭੇਜੇ ਗਏ ਲੋਕਾਂ ਦੀ ਗਿਣਤੀ 126 ਹੈ, ਜੋ ਕਿ ਇਸ ਸਾਲ ਵਿੱਚ ਇਸ ਮਹੀਨੇ 'ਚ ਸਭ ਤੋਂ ਵੱਡੀ ਗਿਣਤੀ ਹੈ। ਕਾਬਲੇ ਗੌਰ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਗੈਰ ਕਾਨੂੰਨੀ ਇਮੀਗ੍ਰੈਂਟਸ ਅਤੇ ਫੈਂਟਾਨਿਲ ਦੇ ਮੁੱਦੇ ਨੂੰ ਆਧਾਰ ਬਣਾ ਕੇ ਹੀ ਟੈਰਿਫਸ ਲਗਾਏ ਜਾ ਰਹੇ ਨੇ, ਜਿਸ ਦੇ ਲਈ ਫੈਡਰਲ ਸਰਕਾਰ ਵੱਲੋਂ 1.3 ਬਿਲੀਅਨ ਡਾਲਰ ਦਾ ਬਾਰਡਰ ਪਲਾਨ ਵੀ ਸਾਂਝਾ ਕੀਤਾ ਗਿਆ ਸੀ, ਜਿਸ ਦੇ ਵਿੱਚ ਕਾਫੀ ਤਬਦੀਲੀਆਂ ਸ਼ਾਮਲ ਸਨ। ਪਰ ਇਸੇ ਸਮੇਂ ਦੌਰਾਨ CBSA ਦੇ ਅਧਿਕਾਰੀਆਂ ਦੀ ਯੂਨੀਅਨ ਦੇ ਵੱਲੋਂ ਵੀ ਪਿਛਲੇ ਦਿਨੀ ਜੋ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਸ ਵਿੱਚ ਉਹਨਾਂ ਇਹ ਮੰਗ ਕੀਤੀ ਸੀ ਕਿ ਮੁਲਾਜ਼ਮਾਂ ਦੀ ਘਾਟ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ, ਇਸ ਲਈ ਟ੍ਰੇਨਿੰਗ ਸੈਂਟਰ ਇੱਕ ਹੋਰ ਹੋਣਾ ਚਾਹੀਦਾ ਹੈ, ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਸੀ ਕਿ ਜਿੰਨੇ ਕੁ CBSA ਦੇ ਅਧਿਕਾਰੀ ਰਿਟਾਇਰ ਹੁੰਦੇ ਨੇ, ਓਨੀ ਕੁ ਹੀ ਨਵੀਂ ਭਰਤੀ ਹੁੰਦੀ ਹੈ, ਜਦਕਿ ਬਾਰਡਰ ਸੁਰੱਖਿਆ ਵਧਾਉਣ ਦੇ ਲਈ ਵੱਧ ਫੋਰਸ ਦੀ ਜ਼ਰੂਰਤ ਹੈ। ਹੁਣ 1.3 ਬਿਲੀਅਨ ਡਾਲਰ ਦਾ ਪਲਾਨ ਕਿਸ ਢੰਗ ਦੇ ਨਾਲ ਕੰਮ ਕਰੇਗਾ, ਇਹ ਜ਼ਰੂਰ ਦੇਖਣਾ ਹੋਏਗਾ। ਕਿਊਬਿਕ ਦੇ ਵਿੱਚ G7 summit ਹੋਈ ਹੈ। ਇਸ ਮੌਕੇ ਤੇ ਅਮਰੀਕੀ ਵਿਦੇਸ਼ ਮੰਤਰੀ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਹ ਆਖਿਆ ਗਿਆ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਇਹ ਚਾਹੁੰਦੇ ਨੇ ਕਿ ਕੈਨੇਡਾ ਅਮਰੀਕਾ ਦਾ ਹਿੱਸਾ ਬਣੇ ਤੇ ਇਹ ਇੱਕ ਚੰਗਾ ਸੁਝਾਅ ਹੈ। ਦੂਜੇ ਪਾਸੇ ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਸਪਸ਼ਟ ਕੀਤਾ ਹੈ ਕਿ ਕੈਨੇਡਾ ਆਪਣੀ ਸੋਵਰਨਟੀ ਦਾ ਰੱਖਿਅਕ ਹੈ ਅਤੇ ਅਮਰੀਕਾ ਨੂੰ ਕੈਨੇਡੀਅਨਸ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਇਸ ਮੌਕੇ ਉਹਨਾਂ G7 ਮੁਲਕਾਂ ਦੇ ਵਿਦੇਸ਼ ਮੰਤਰੀਆਂ ਨੂੰ ਇਹ ਗੱਲ ਵੀ ਕਹੀ ਕਿ ਜੋ 51ਵੀਂ ਸਟੇਟ ਬਣਾਉਣ ਸੰਬੰਧੀ ਗੱਲਬਾਤ ਡੋਨਲਡ ਟਰੰਪ ਕਰ ਰਹੇ ਨੇ, ਉਹ ਮਹਿਜ਼ ਮਜ਼ਾਕ ਨਹੀਂ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅਲਬਰਟਾ ਦੀਆਂ ਜਿਹੜੀਆਂ ਨਰਸਜ਼ ਹੈਗੀਆਂ ਜੀ, ਉਹਨਾਂ ਨੇ ਟੈਂਟੇਟਿਵ ਡੀਲ ਜਿਹੜੀ ਆ ਉਹਨਾਂ ਦੀ ਸਰਕਾਰ ਨਾਲ ਬਣ ਗਈ ਆ। 4 ਸਾਲਾਂ ਦਾ ਇਹ ਐਗਰੀਮੈਂਟ ਆ। ਤੁਹਾਨੂੰ ਪਤਾ ਪਿਛਲੇ ਅਕਤੂਬਰ ਦੇ ਵਿੱਚ ਇਹਨਾਂ ਨੇ ਰਿਜੈਕਟ ਕਰ ਦਿੱਤਾ ਸੀਗਾ, ਜਿਹੜਾ ਇੱਕ ਇਨਫਾਰਮਲ ਇਹਨਾਂ ਦੀ ਮੀਡੀਏਸ਼ਨ ਹੋ ਰਹੀ ਸੀਗੀ, ਉਹ ਇਹਨਾਂ ਨੇ ਰਿਜੈਕਟ ਕਰ ਦਿੱਤੀ ਸੀ। ਫਿਰ ਜਨਵਰੀ ਦੇ ਵਿੱਚ ਇਹ ਦੁਬਾਰਾ ਜੀ ਮੀਡੀਏਸ਼ਨ ਜਿਹੜੀ ਆ ਆਰੰਭ ਹੋਈ ਸੀਗੀ ਔਰ ਉਸ ਮੀਡੀਏਸ਼ਨ ਦੇ ਥਰੂ ਹੁਣ ਉਹਨਾਂ ਨੇ ਇਹ ਜਿਹੜਾ ਐਗਰੀਮੈਂਟ ਆ ਉਹ ਹੋ ਗਿਆ। ਤੇ ਯੂਨਾਈਟਿਡ ਨਰਸਜ਼ ਐਸੋਸੀਏਸ਼ਨ ਦੀ ਜਿਹੜੀ ਪ੍ਰਧਾਨ ਆ ਹੈਦਰ ਸਮਿਥ, ਉਹਨਾਂ ਨੇ ਹੁਣ ਜਿਹੜੀ ਮੈਂਬਰਸ਼ਿਪ ਹੈ ਜੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਅਪ੍ਰੈਲ 2 ਨੂੰ ਇਹਨੂੰ ਤੁਸੀਂ ਵੋਟਾਂ ਪਾ ਕੇ ਰੈਟੀਫਾਈ ਕਰੋ। ਇਹਦੇ ਵਿੱਚ ਉਹਨਾਂ ਨੇ ਜਿਹੜੇ ਮੇਨ ਕੰਸਰਨ ਸੀਗੇ ਜੀ, ਇੱਕ ਤਾਂ ਇਮੀਡੀਏਟਲੀ ਕੰਸਰਨ ਹੈਗਾ 15% ਦੀ ਉਹਨਾਂ ਨੂੰ ਰੇਜ਼ ਮਿਲੇਗੀ ਜਿਹੜੀਆਂ ਰਜਿਸਟਰਡ ਨਰਸਜ਼ ਨੇ, ਔਰ ਸਾਈਕੈਟ੍ਰਿਕ ਨਰਸਜ਼ ਆ, ਰਜਿਸਟਰਡ ਸਾਈਕੈਟ੍ਰਿਕ ਨਰਸਜ਼, ਉਹਨਾਂ ਨੂੰ ਵੀ 15% ਰੇਜ਼ ਮਿਲੇਗੀ ਰਾਈਟ ਅਵੇ। ਔਰ ਦੂਸਰਾ ਇਹਦੇ ਵਿੱਚ ਜਿਹੜੀ ਨਾ ਇੱਕ ਮੁਸ਼ਕਲ ਆ ਰਹੀ ਸੀਗੀ ਬਹੁਤ, ਉਹ ਹੈਗੀ ਆ ਵੀ ਨਰਸਜ਼ ਜਿਹੜੀਆਂ ਉਹ ਜੌਬ ਛੱਡ ਜਾਂਦੀਆਂ ਸੀਗੀਆਂ। ਮੌਂਟਰੀਅਲ ਤੋਂ ਇੱਕ ਰਿਪੋਰਟ ਛਪੀ ਸੀ ਪਿੱਛੇ ਜਿਹੇ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜੀਆਂ ਨਰਸਜ਼ ਉਹਨਾਂ ਦੀ ਉਮਰ ਜਿਹੜੀ ਆ ਜੀ ਉਹ 35 ਸਾਲ ਦੇ ਨੇੜੇ ਤੇੜੇ ਹੁੰਦੀ ਆ ਤੇ ਉਹ ਆਪਣੀ ਜੌਬ ਜਿਹੜੀ ਆ ਛੱਡ ਜਾਂਦੀਆਂ ਸੀਗੀਆਂ ਇੱਥੇ ਅਲਬਰਟਾ ਦੇ ਵਿੱਚ। ਸੋ ਇਸ ਕਰਕੇ ਇੱਕ ਇਹਨਾਂ ਨੇ 3 ਆਰ ਜਿਹੜੇ ਆ ਜੀ ਉਹਨਾਂ ਦੀ ਅਹਿਮੀਅਤ ਦੱਸੀ ਸੀ ਵੀ ਇੱਕ ਤਾਂ ਰਿਸਪੈਕਟ, ਦੂਸਰੀ ਹੈਗੀ ਆ ਰਿਟੈਂਸ਼ਨ ਤੇ ਤੀਸਰੀ ਹੈਗੀ ਆ ਉਹਦੇ ਵਿੱਚ ਉਹਨਾਂ ਨੇ ਰਿਕਰੂਟਮੈਂਟ। ਹੁਣ ਇਸ ਐਗਰੀਮੈਂਟ ਦੇ ਵਿੱਚ ਇਹ ਵੀ ਹੋਇਆ ਵੀ ਹਰ ਸਾਲ ਜਿਹੜੀ ਜੀ ਸਰਕਾਰ ਹੈਗੀ ਆ ਉਹ 1000 ਨਵੀਆਂ ਨਰਸਸ ਜਿਹੜੀਆਂ ਉਹ ਹਾਇਰ ਕਰਿਆ ਕਰੇਗੀ। ਔਰ ਉਹਦੇ ਨਾਲ ਕੀ ਹੁੰਦਾ ਜੀ ਵੀ ਉਹ ਕਹਿੰਦੇ ਵੀ ਪਹਿਲਾਂ ਨਰਸਸ ਦੇ ਉੱਤੇ ਬਹੁਤ ਜ਼ਿਆਦਾ ਬੋਝ ਪੈ ਰਿਹਾ ਸੀਗਾ, ਕਿਉਂਕਿ ਬਹੁਤ ਸਾਰੀਆਂ ਨਰਸਸ ਜਦੋਂ ਛੱਡ ਜਾਂਦੀਆਂ ਸੀ ਤੇ ਜਿਹੜੀਆਂ ਬਚੀਆਂ ਸੀ ਉਹਨਾਂ ਨੂੰ ਫਿਰ ਉਹ ਸਾਰੇ ਦਾ ਸਾਰਾ ਬੋਝ ਜਿਹੜਾ ਪਿਕ ਕਰਨਾ ਪੈਂਦਾ ਸੀਗਾ। ਇਸ ਕਰਕੇ ਉਹ ਕਹਿੰਦੇ ਵੀ ਹੁਣ ਜਿਹੜਾ ਇਹ ਐਗਰੀਮੈਂਟ ਆ, ਇਹ ਜਿਹੜੀਆਂ ਈਵਨ ਨਵੀਆਂ ਨਰਸਸ ਆਉਣਗੀਆਂ ਉਹ ਔਰ ਗਾਂਹ ਕੰਮ ਕਰਨਾ ਉਹਨਾਂ ਨੇ, ਉਹਨਾਂ ਲਈ ਇਹ ਬਹੁਤ ਵਧੀਆ ਹੋਵੇਗਾ ਕਿ ਹਾਂ ਵੀ ਗਾਂਹ ਨੂੰ ਭਵਿੱਖ ਦੇ ਵਿੱਚ ਸਰਕਾਰ ਨਾਲ ਦੀ ਨਾਲ ਹੋਰ ਨਰਸਸ ਨੂੰ ਭਰਤੀ ਕਰੀ ਜਾਵੇਗੀ। ਇਹ ਦੋਨੋਂ ਹੀ ਪਾਸੇ ਜੀ ਜਿਹੜੇ ਕਹਿ ਲਓ ਖੁਸ਼ ਨੇ। ਔਰ ਜਿਹੜੇ ਸਾਡੇ ਮਿਨਿਸਟਰ ਨੇ, ਫਾਈਨਾਂਸ ਮਿਨਿਸਟਰ ਨੇਟ ਹਾਰਨਰ ਹੋਰੀਂ, ਉਹ ਕਹਿੰਦੇ ਵੀ ਇਹ ਜਿਹੜੀ ਡੀਲ ਅਸੀਂ ਇਹਨਾਂ ਦੇ ਨਾਲ ਕੀਤੀ ਆ ਹੁਣ, ਇਹਦੇ ਤੋਂ ਸਪਸ਼ਟ ਆ ਵੀ ਅਸੀਂ ਨਰਸਸ ਦੇ ਕੰਮ ਦੀ ਜਿਹੜੀ ਆ ਉਹ ਵੈਲਿਊ ਕਰਦੇ ਆ ਔਰ ਉਹਨਾਂ ਦੀ ਡੈਡੀਕੇਸ਼ਨ ਦੀ ਕਦਰ ਕਰਦੇ ਆ। ਔਰ ਇਸੇ ਕਰਕੇ ਜਿਹੜੇ ਜੀ ਪ੍ਰੈਜ਼ੀਡੈਂਟ ਨੇ ਹੈਦਰ ਸਮਿਥ, ਉਹਨਾਂ ਨੇ ਆਪਣੀ ਮੈਂਬਰਸ਼ਿਪ ਨੂੰ ਕਿਹਾ ਕਿ ਤੁਸੀਂ ਵੋਟਾਂ ਪਾ ਕੇ ਅਪ੍ਰੈਲ 2 ਨੂੰ ਇਹ ਜਿਹੜਾ ਐਗਰੀਮੈਂਟ ਹੈਗਾ ਇਹਨੂੰ ਰੈਟੀਫਾਈ ਕਰ ਦਿਓ। ਇੱਕ ਦੂਸਰੀ ਖਬਰ ਇਹ ਸੀ ਜੀ ਵੀ ਸਾਡੇ ਸ਼ਹਿਰ ਐਡਮਿੰਟਨ ਦੇ ਵਿੱਚ ਐਡਮਿੰਟਨ ਸਾਊਥ ਦੀ ਇੱਕ ਨਵੀਂ ਕਾਂਸਟੀਚੁਐਂਸੀ ਜਿਹੜੀ ਕ੍ਰੀਏਟ ਕੀਤੀ ਗਈ ਹੈ ਫੈਡਰਲ ਲੈਵਲ ਲਈ, ਮੈਂਬਰ ਆਫ ਪਾਰਲੀਮੈਂਟ ਲਈ। ਉੱਥੇ ਕੱਲ੍ਹ ਕੰਜ਼ਰਵੇਟਿਵ ਪਾਰਟੀ ਦੀ ਨੋਮੀਨੇਸ਼ਨ ਮੀਟਿੰਗ ਸੀ ਜੀ, ਜਿਹਦੇ ਵਿੱਚ 4 ਕੈਂਡੀਡੇਟ ਸੀਗੇ, ਜਿਨ੍ਹਾਂ ਦੇ ਵਿੱਚੋਂ ਜਗਸ਼ਰਨ ਸਿੰਘ ਮਾਹਲ ਹੋਰੀਂ ਜਿਹੜੇ ਨੇ ਉਹ ਨੋਮੀਨੇਸ਼ਨ ਕੱਲ੍ਹ ਵਿਨ ਕਰ ਗਏ ਨੇ। ਬੜੀ ਗਹਿਮਾ ਗਹਿਮੀ ਸੀ ਜੀ ਉੱਥੇ, ਕਾਫੀ ਲੋਕ ਜਿਹੜੇ ਆ ਵੋਟ ਪਾਉਣ ਆਏ। ਤਕਰੀਬਨ 11,000 ਜਿਹੜੇ ਮੈਂਬਰ ਸੀ ਬਣੇ ਹੋਏ ਤੇ 5300 ਵੋਟਾਂ ਦੇ ਕਰੀਬ ਜੀ ਉੱਥੇ ਵੋਟਾਂ ਜਿਹੜੀਆਂ ਨੇ ਭੁਗਤੀਆਂ ਨੇ। ਔਰ ਜਗਸ਼ਰਨ ਮਾਹਲ ਹੋਰੀਂ ਜਿਹੜੇ ਨੇ ਉਹ 1200 ਵੋਟ ਦੇ ਨਾਲ ਜੇਤੂ ਰਹੇ ਨੇ। ਯਾਦ ਰਹੇ ਇਹਦੇ ਵਿੱਚ ਨਰੇਸ਼ ਭਾਰਦਵਾਜ ਹੋਰੀਂ ਜਿਹੜੇ ਪਹਿਲਾਂ ਇੱਥੇ MLA ਰਹੇ ਨੇ ਅਲਬਰਟਾ ਦੇ ਵਿੱਚ, ਉਹ ਵੀ ਇੱਕ ਕੈਂਡੀਡੇਟ ਸੀਗੇ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਜਗਸ਼ਰਨ ਮਾਹਲ ਹੋਰੀਂ ਇਹਦੇ ਵਿੱਚ ਨੋਮੀਨੇਸ਼ਨ ਜਿਹੜੀ ਜੀ ਜਿੱਤ ਗਏ ਨੇ। ਪੇਸ਼ੇ ਵਜੋਂ ਇੱਕ ਵਕੀਲ ਨੇ ਔਰ ਕਮਿਊਨਿਟੀ ਦੇ ਵਿੱਚ, ਭਾਈਚਾਰੇ ਦੇ ਵਿੱਚ ਵਿਚਰਦੇ ਨੇ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।